ਉਹ ਜਿਹੜੀ ਕਬੀਰ ਦੀ ਬਾਣੀ ਹੈ ਨਾ ਅਸਲੀ, ਉਹ Guru Granth Sahib ਦੇ ਵਿੱਚ ਦਰਜ ਹੈ।
ਹਾਂਜੀ, ਭਗਤੀ ਅੱਛਾ, ਭਗਤੀ ਮਾਰਗ ਨੂੰ ਬਹੁਤ ਔਖਾ ਸਮਝਿਆ ਜਾਂਦਾ ਹੈ ਇੰਡੀਆ ਦੇ ਵਿੱਚ ਭਗਤੀ ਮਾਰਗ।
ਉਹ ਔਖਾ ਸੰਸਾਰੀ ਆਦਮੀ ਵਾਸਤੇ ਔਖਾ ਹੈ।
ਤੇ ਸੰਸਾਰੀ ਆਦਮੀ ਭਗਤੀ ਮਾਰਗ।
ਜ਼ਿਆਦਾ ਅਸੀਂ ਇਹ ਕਹਿੰਦੇ ਹਾਂ ਵੀ ਹਵਾਈ ਜਹਾਜ਼ ਚਲਾਉਣਾ ਔਖਾ ਹੈ, ਪਰ ਜਿਹੜੇ ਚਲਾਉਂਦੇ ਉਹਨੂੰ ਤਾਂ ਕੋਈ ਔਖਾ ਨਹੀਂ।
ਜੀ ਬਾਪੂ ਜੀ। ਹਾਂਜੀ ਬਾਪੂ ਜੀ।
ਔਖਾ ਹੋਣਾ ਹੋਰ ਗੱਲ ਹੈ, ਕੋਈ ਕਰੇ ਨਹੀਂ ਸਕਦਾ ਇਹ ਹੋਰ ਗੱਲ ਹੈ। ਕੰਮ ਦੁਨੀਆ 'ਚ ਔਖੇ ਨਾ ਔਖੇ ਕਰਦੇ ਕੌਣ ਨੇ? ਹਿਮਾਲਿਆ ਤੇ ਚੜ੍ਹਨਾ ਔਖਾ ਹੈ, ਪਰ ਬੰਦੇ ਚੜ੍ਹ ਵੀ ਗਏ।
ਹਾਂਜੀ ਬਾਪੂ ਜੀ, ਚਲੋ।
ਹੈਂ, ਔਖਾ ਔਰ ਸੌਖਾ ਇੰਨਾ ਸੌਖਾ ਕੰਮ ਨਹੀਂ ਹੈ ਜਿੰਨਾ ਛੇਤੀ ਦੇ ਕੇ ਬ੍ਰਹਮ ਗਿਆਨੀ ਕਹਾ ਲੈਂਦੇ ਨੇ। ਆਹ ਗੱਲ ਸੀ ਕਹਿਣ ਦੀ।
ਜਿਵੇਂ
ਇੱਕ ਡਾਕਟਰ ਐਮ ਬੀ ਬੀ ਐਸ ਬਣਨਾ ਇੰਨਾ ਸੌਖਾ ਨਹੀਂ ਹੈ।
ਜੀ
ਫਿਰ ਜਿੱਡਾ ਕੋਈ ਔਖਾ ਇਮਤਿਹਾਨ ਹੋਊ, ਵਿਸ਼ਾ ਔਖਾ ਹੋਊ, ਉਹਦੀ ਪੋਸਟ ਵੀ ਵੱਡੀ ਹੋਊ।
ਹਾਂਜੀ ਬਾਪੂ ਜੀ।
ਹੁਣ ਭਗਤੀ ਜਿਹੜੀ ਮਾਰਗ ਹੈ, ਇਹ ਭਗਤੀ ਹੈ ਅਸਲ 'ਚ। ਇਹ ਭਗਤੀ ਹੈ ਕੀ? ਪਹਿਲਾਂ ਤਾਂ ਲੋਕਾਂ ਨੂੰ ਭਗਤੀ ਬਾਰੇ ਗਿਆਨ ਨਹੀਂ, ਭਗਤੀ ਹੁੰਦੀ ਕੀ ਹੈ।
ਜੀ ਬਾਪੂ ਜੀ।
ਸਾਡੀ ਭਗਤੀ ਕੀ ਹੈ ਕਿ ਜਿਹੜੀ ਗੁਰ ਕੀ ਮੱਤ ਲੈਣੀ ਹੀ ਭਗਤੀ ਹੈ। ਆਪਣੀ ਮੱਤ ਤਿਆਗਣੀ, ਗੁਰ ਕੀ ਗਿਆਨ ਮੱਤ ਜਾਗਣੀ ਅੰਦਰੋਂ। ਗੁਰ ਕੀ ਮੱਤ ਤੂੰ ਲੇਹੋ ਆਣੇ, ਭਗਤ ਬਿਨਾਂ ਬਹੁਤ ਡੂਬੇ ਸਿਆਣੇ। ਇਸ ਭਗਤ ਬਿਨਾਂ ਬਹੁਤ ਭਗਤੀਆਂ ਨੇ, ਹੋਰ ਅਸੰਖ ਭਗਤੀਆਂ ਨੇ, ਸਾਰੇ ਸਿਆਣੇ ਡੁੱਬ ਗਏ, ਬਚਿਆ ਕੋਈ ਵੀ ਨਹੀਂ। ਇੱਕੋ ਭਗਤੀ ਹੈ, ਉਹ ਹੈ ਵੇਦ ਦਾ ਜਿਹੜਾ ਗਿਆਨ ਹੈ ਪ੍ਰਾਪਤ ਕਰਨਾ, ਆਪਣੀ ਆਤਮਾ ਨੂੰ ਬਲਵਾਨ ਕਰਨਾ, ਆਪਣੀ ਬੁੱਧ ਨੂੰ ਡਿਵੈਲਪ ਕਰਨਾ, ਪੂਰਨ ਬੁੱਧ ਬਣਾ ਲੈਣੀ, ਪੂਰੀ ਸ਼ਕਤੀ ਬੁੱਧ ਬਲ ਪੂਰਾ ਹੋ ਜਾਣਾ, ਇਹ ਭਗਤੀ ਹੈ। ਪੂਰੇ ਬੁੱਧ ਬਲ ਤੇ ਬਿਨਾਂ ਤੁਸੀਂ ਲੋਭ ਤੇ ਕੰਟਰੋਲ ਨਹੀਂ ਕਰ ਸਕਦੇ। ਤੁਸੀਂ ਪੂਰੇ ਗਿਆਨ ਬਿਨਾਂ ਮਨ ਨੂੰ ਨਹੀਂ ਜਿੱਤ ਜਾ। ਗਿਆਨ ਕਾ ਬੱਧਾ ਮਨ ਰਹੇ, ਐਡਾ ਮਜ਼ਬੂਤ ਗਿਆਨ ਚਾਹੀਦਾ ਹੈ ਜਿਹੜਾ ਤੇਰੇ ਮਨ ਨੂੰ ਬੰਨ੍ਹ ਕੇ ਛੱਡੇ ਹੀ ਨਾ। ਦੁਨੀਆ ਦਾ ਕੋਈ ਗਿਆਨ ਨਹੀਂ ਹੈ ਜਿਹੜਾ ਮਨ ਨੂੰ ਬੰਨ੍ਹਦਾ ਹੋਵੇ। ਦੁਨੀਆ ਦੇ ਸਾਰੇ ਗਿਆਨ ਮਨ ਨੂੰ ਸ਼ੈਤਾਨ ਬਣਾਉਂਦੇ ਨੇ। ਜਿਹੜਾ ਮਨ ਨੂੰ ਬਲਵਾਨ ਗਿਆਨ ਬਣਾਉਂਦਾ ਹੈ, ਮਨ ਬਲਵਾਨ ਕਦ ਬਣਦਾ ਜਾਂ ਹੰਕਾਰ ਵੱਧਦਾ? ਹੰਕਾਰ ਵਧੂ, ਮਨ ਦਾ ਬਲ ਕੀ ਹੈ? ਹੰਕਾਰ। ਬੁੱਧ ਦਾ ਬਲ ਕੀ ਹੈ? ਗਿਆਨ। ਜੇ ਬੁੱਧ ਬਲਵਾਨ ਹੈ ਤਾਂ ਮਨ ਕਾਬੂ ਹੈ, ਜੇ ਮਨ ਬਲਵਾਨ ਹੈ ਤਾਂ ਬੁੱਧ ਕਾਬੂ ਹੈ, ਉਹਦੇ ਪਿੱਛੇ ਪਿੱਛੇ ਹੈ।
ਜਿਹੜੀ ਬੁੱਧ ਹੈ, ਉਹ ਬੋਧ ਅਵਤਾਰ ਦਾ ਮਤਲਬ ਇਹੀ ਹੈ, ਬੁੱਧ ਬਲਵਾਨ ਚਾਹੀਦੀ ਹੈ, ਜਾਂ Nanak ਪੂਰਨ ਪੂਰੀ ਸ਼ਕਤੀ ਚਾਹੀਦੀ ਹੈ ਬੁੱਧੀ 'ਚ, ਪੂਰੀ ਜੋਤ ਚਾਹੀਦੀ ਹੈ, ਪੂਰੀ ਲਾਈਟ ਚਾਹੀਦੀ ਹੈ, ਤਾਂ ਕਿ ਉਹਨੂੰ ਆਪਣੇ ਭਲੇ ਬੁਰੇ ਦਾ ਪਛਾ ਪਤਾ ਹੋਵੇ, ਉਹਨੂੰ ਆਪਣੇ ਨਫੇ ਨੁਕਸਾਨ ਦਾ ਗਿਆਨ ਹੋਵੇ। ਜੇ ਗਿਆਨ ਹੋਵੇ ਨੁਕਸਾਨ ਵਾਲੇ ਪਾਸੇ ਕੋਈ ਨਹੀਂ ਜਾਂਦਾ, ਜੇ ਗਿਆਨ ਹੋਵੇ ਬੁਰੇ ਵਾਲੇ ਪਾਸੇ ਕੋਈ ਨਹੀਂ ਜਾਂਦਾ। ਤਾਂ ਗਿਆਨ ਤਾਂ ਹੋਣੇ ਨਹੀਂ ਦਿੱਤਾ ਉਹਨਾਂ ਨੇ।
ਹਾਂ, ਕਿਉਂਕਿ ਅੱਜ ਕੱਲ੍ਹ ਕਹਿੰਦੇ ਨੇ ਵੀ ਜੀ ਬਾਪੂ,
ਜਿਹੜੀ ਭਗਤੀ ਹੈ ਸਾਡੇ ਕੋਲ, ਜਿਹੜਾ ਤੁਹਾਡੇ ਅੰਤਰਾਤਮਾ ਦੀ ਆਵਾਜ਼ ਹੈ, ਉਹਦਾ ਗਿਆਨ ਲੈਣਾ, ਉਹ ਤੋਂ ਹੀ ਸਿੱਖਿਆ ਲੈਣੀ, ਉਹਦੀ ਉਹ ਗੱਲ ਮੰਨਣੀ, ਇਹੀ ਭਗਤੀ ਹੈ। ਗੁਰ ਕੋਈ ਬਾਹਰ ਨਹੀਂ ਹੈ, ਗੁਰ ਅੰਦਰੇ ਬੈਠਾ ਹੈ। ਗੁਰਦੇਵ ਮਾਤਾ ਗੁਰਦੇਵ ਪਿਤਾ, ਮਾਤਾ ਪਿਤਾ ਮਨ ਉਹ 'ਚੋਂ ਹੀ ਪੈਦਾ ਹੋਇਆ ਹੋਇਆ। ਅੰਦਰਲੇ ਦੀ ਅੰਦਰਲੇ ਦਾ ਜਿਹੜਾ ਹੈ ਨਾ, ਜਿਹੜਾ ਉਹਦਾ ਜਿਹੜਾ ਧਿਆਨ ਹੈ, ਮਨ ਕੀ ਹੈ? ਮਨ ਉਹਦਾ ਧਿਆਨ ਹੈ। ਆਪਣੇ ਧਿਆਨ ਦਾ ਧਿਆਨ ਰੱਖਣਾ ਕਿ ਕਿੱਧਰ ਜਾਂਦਾ ਹੈ, ਰੱਬ ਦਾ ਨਹੀਂ ਧਿਆਨ ਰੱਖਣਾ। ਉਹ ਕਹਿੰਦਾ ਪਰਮਾਤਮਾ ਦਾ ਧਿਆਨ ਰੱਖੋ। ਮੈਂ ਕਿਹਾ ਪਰਮਾਤਮਾ ਚੋਰ ਹੈ, ਤੁਹਾਡੇ ਕੋਲ ਚੱਕ ਕੇ ਲੈ ਜੂ। ਇਹ ਪਰਮਾਤਮਾ ਜਵਾਕ ਹੈ, ਉਹਦਾ ਕੀ ਧਿਆਨ ਰੱਖਣਾ? ਇਹਦਾ ਮਤਲਬ ਤੁਸੀਂ ਸਿਆਣੇ ਹੋ, ਪਰਮਾਤਮਾ ਨਿਆਣਾ। ਸਿਆਣਾ ਨਿਆਣੇ ਦਾ ਧਿਆਨ ਰੱਖਦਾ। ਇਹ ਪਰਮਾਤਮਾ ਬਿਮਾਰ ਹੈ, ਤੁਸੀਂ ਧਿਆਨ ਰੱਖਣਾ, ਦਵਾਈ ਕਰ ਦੇਣੀ ਹੈ, ਪਾਣੀ ਕਦ ਪਿਲਾਉਣਾ, ਨਹੀਂ ਮਰ ਜੂਗਾ। ਸਭ ਬਕਵਾਸ ਹੈ। ਪਰਮਾਤਮਾ ਦਾ ਧਿਆਨ ਰੱਖਣਾ, ਧਿਆਨ ਰੱਖੋ ਆਪਣੇ ਮਨ ਦਾ ਕਿ ਕਿੱਧਰ ਨੂੰ ਜਾਂਦਾ ਹੈ, ਲੋਭ ਕਿਉਂ ਕਰਦਾ ਹੈ, ਲੋਭ ਵਾਲੀ ਗੱਲ ਕਿਉਂ ਸੋਚਦਾ ਹੈ, ਇਹ ਕਿਸੇ ਦਾ ਬੁਰਾ ਕਿਉਂ ਸੋਚਦਾ ਹੈ, ਇਹ ਚੰਗੇ ਪਾਸੇ ਕਿਉਂ ਨਹੀਂ ਜਾਂਦਾ, ਇਹ ਪਰਉਪਕਾਰ ਕਿਉਂ ਨਹੀਂ ਕਰਦਾ, ਇਹਨੂੰ ਦੂਏ ਦਾ ਭਲਾ ਕਿਉਂ ਨਹੀਂ ਚੰਗਾ ਲੱਗਦਾ, ਬੁਰੇ ਦਾ ਵੀ ਭਲਾ ਕਿਉਂ ਨਹੀਂ ਚੰਗਾ ਲੱਗਦਾ, ਇਹ ਦੂਏ ਦਾ ਬੁਰਾ ਕਿਉਂ ਸੋਚਦਾ। ਇਹ ਗੱਲਾਂ ਦਾ ਧਿਆਨ ਰੱਖਣਾ ਸੀ। ਇਹ ਤੋਂ ਹਟਾ ਕੇ ਪਰਮਾਤਮਾ ਦਾ ਧਿਆਨ ਰੱਖੋ। ਲੈ ਦੱਸੋ, ਉਹ ਸਾਡਾ ਧਿਆਨ ਰੱਖਦਾ ਸਾਰਿਆਂ ਦਾ, ਉਹਦਾ ਤੁਸੀਂ ਧਿਆਨ ਰੱਖੋ। ਕਿੱਡੀ ਬੋਗਸ ਗੱਲ ਹੈ ਤੇ ਬੋਗਸ ਗੱਲ ਹੈ ਸਾਰੀ, ਧਰਮ ਹੀ ਬੋਗਸ ਨੇ ਸਾਰੇ,
ਰਸਤਾ ਗਲਤ ਹੈ।
ਰਸਤਾ ਹੀ ਗਲਤ ਹੈ। ਮੁੱਢੋਂ ਹੀ ਭੁੱਲਿਆ ਮਨਮੁਖ, ਮੁੱਢੋਂ ਭੁੱਲਿਆ ਵਿੱਚ ਲਬ ਲੋਭ ਹੰਕਾਰ। ਧਿਆਨ ਕਿਹਦਾ ਰੱਖਣਾ ਭਾਈ? ਸਿਆਣੇ ਦਾ। ਜਾਂ ਤਾਂ ਬਿਮਾਰ ਹੈ, ਬੁੱਢਾ ਹੈ ਵਿਚਾਰਾ, ਉਹਦਾ ਧਿਆਨ ਰੱਖੋ ਬਈ ਇਹ ਤੁਹਾਨੂੰ ਹਾਕ ਮਾਰਦਾ ਭਾਈ। ਜਾਂ ਫਿਰ ਤੁਸੀਂ ਅਫਸਰ ਹੈ ਇੱਕ, ਤੁਹਾਨੂੰ ਉਹਨੇ ਹੁਕਮ ਦੇਣਾ ਕੋਈ, ਉਹ ਧਿਆਨ ਰੱਖੋ। ਉਹ ਜਾਂ ਸਟੇਜ ਆਊਗੀ ਫਿਰ ਧਿਆਨ ਦੀ ਗੱਲ ਹੈ।
ਉਹ ਜਾਂ ਸਟੇਜ ਆਊ, ਉੱਥੇ ਕਾਬਲ ਹੋ ਜਾਊਗਾ, ਫਿਰ ਬੁਲਾਇਆ ਬੋਲੂਗਾ ਜਦ, ਉਹ ਉਦੋਂ ਧਿਆਨ ਦੀ ਗੱਲ ਹੈ ਵੀ ਉਹ ਕੀ ਕਿਹਾ ਮੈਂ ਕਹਾਂ ਕਹਿਣਾ। ਜਾਂ ਮੈਸੇਂਜਰ ਬਣੂਗਾ ਫਿਰ ਤਾਂ ਧਿਆਨ ਰੱਖਣਾ ਉਹਦੇ ਵੱਲ ਜ਼ਰੂਰ, ਪਰ ਪਹਿਲਾਂ ਤਾਂ ਆਪਣਾ ਹੀ ਧਿਆਨ ਰੱਖਣਾ ਮੈਸੇਂਜਰ ਬਣਨ ਤੱਕ। ਹੈਂ, ਜਾਂ ਬੱਚਾ ਪੜ੍ਹਦਾ ਹੈ, ਸਟੂਡੈਂਟ ਹੈ, ਹੋਰ ਗੱਲ ਹੈ, ਜਾਂ ਅਫਸਰ ਬਣ ਜਾਂਦਾ ਹੋਰ ਗੱਲ ਹੈ। ਅਫਸਰ ਬਣਨ ਦਾ ਧਿਆਨ ਹੋਰ ਪਾਸੇ ਹੈ, ਸਟੂਡੈਂਟ ਦਾ ਧਿਆਨ ਹੋਰ ਪਾਸੇ ਹੈ। ਇਹ ਤਾਂ ਸਟੂਡੈਂਟ ਨੂੰ ਅਫਸਰ ਬਣਾਤਾ ਇਹਨਾਂ ਨੇ।